ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਮੁੱਖ ਮੰਤਰੀ bhagwantmann ਪਿਛਲੇ 2 ਦਿਨਾਂ ਤੋਂ ਬਿਮਾਰ ਚੱਲ ਰਹੇ ਨੇ। ਕੱਲ੍ਹ ਦੇਰ ਰਾਤ ਉਹਨਾਂ ਨੂੰ ਫੋਰਟਿਸ ਹਸਪਤਾਲ ਮੋਹਾਲੀ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੀ ਟੀਮ ਲਗਾਤਾਰ ਉਹਨਾਂ ਦੀ ਜਾਂਚ ਕਰ ਰਹੀ ਹੈ, ਨਿਗਰਾਨੀ ਦੇ ਹੇਠ ਨੇ ਉਹ। ਅੱਜ ਸਵੇਰੇ ਜਿੱਥੇ ਪਹਿਲਾਂ ਉਹਨਾਂ ਦੇ ਮਦਰ ਉਹਨਾਂ ਦਾ ਹਾਲਚਾਲ ਪੁੱਛਣ ਲਈ ਗਏ, ਤਾਂ ਉਹਨਾਂ ਤੋਂ ਬਾਅਦ ਹਰਪਾਲ ਚੀਮਾ ਜੋ ਕਿ ਵਿੱਤ ਮੰਤਰੀ ਨੇ ਤੇ ਨਾਲ ਹੀ aamadmiparty ਦੇ ਪ੍ਰਧਾਨ ਅਮਨ ਅਰੋੜਾ ਮੁੱਖ ਮੰਤਰੀ ਦਾ ਹਾਲਚਾਲ ਜਾਣਨ ਦੇ ਲਈ ਹਸਪਤਾਲ ਪਹੁੰਚੇ ਤੇ ਬਾਹਰ ਆ ਕੇ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ। ਸਭ ਤੋਂ ਪਹਿਲਾਂ ਉਹਨਾਂ ਨੇ ਮਾਨ ਸਾਹਿਬ ਦੀ ਸਿਹਤ ਦੇ ਬਾਰੇ ਅਪਡੇਟ ਦਿੱਤੀ ਕਿ ਉਹਨਾਂ ਦੀ ਸਿਹਤ ਫਿਲਹਾਲ ਠੀਕ ਹੈ ਤੇ ਆਉਣ ਵਾਲੇ 2 ਦਿਨਾਂ ਤੱਕ ਉਹ ਹਸਪਤਾਲ ਦੇ ਵਿੱਚ ਹੀ ਰਹਿਣਗੇ। ਪਹਿਲਾਂ ਸੁਣ ਲੈਣੇ ਆ ਕੀ ਕੁਝ ਕਹਿਣਾ ਹੈ ਇਸ ਸੰਬੰਧਿਤ ਦੋਵਾਂ ਲੀਡਰਾਂ ਦਾ।
Honourable cmpunjab Sardar Bhagwant Singh Mann ji पिछले 2-3 दिन से बीमार थे। कल रात उनको हॉस्पिटलाइज किया गया था। आज हम उनकी जो सेहत है उसका हालचाल जानने के लिए मैं और हमारे punjab के प्रधान aamadmiparty के अमन अरोड़ा जी, कैबिनेट मंत्री, हम जाके उनका हालचाल पूछ के आए। बिल्कुल वो स्वस्थ हैं, चढ़ती कला में हैं, बहुत जल्दी वो स्वस्थ होकर लोगों के बीच में जाएंगे। और डॉक्टरों ने उन्हें सलाह दी है कि 2 दिन और आराम कर लो, 2 दिन रेस्ट करने की उनको रिक्वेस्ट जो है डॉक्टरों ने की है, तो उनको मान के वो हॉस्पिटल में है। 2 दिन के बाद लोगों में बीच में जाएंगे और बिल्कुल वो अब भी उन्होंने हमारे से जो जितनी बात करी है, लोगों की बात करी है कि punjab में हड़ की पोजीशन क्या है, और जब ठीक होंगे लोगों के बीच जाके जितना मुआवजा बनता है लोगों का वो मुआवजा भी देंगे और लोगों के साथ हैं। अब भी वो punjab के लोगों की बात कर रहे हैं, अब भी punjab के लोगों की बात उन्होंने हमें कहा कि जाओ लोगों के बीच में रहो।
ਸਿਹਤ ਦਾ ਹਾਲਚਾਲ ਦੱਸਣ ਤੋਂ ਬਾਅਦ ਗੱਲ ਉਹਨਾਂ ਨੇ ਕੀਤੀ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਬਾਰੇ ਲਗਾਤਾਰ ਜਾਣਕਾਰੀ ਮੁੱਖ ਮੰਤਰੀ ਹਸਪਤਾਲ ਦੇ ਵਿੱਚ ਵੀ ਲੈ ਰਹੇ ਨੇ, ਪਰ ਨਾਲ-ਨਾਲ ਉਹਨਾਂ ਨੇ ਇਹ ਵੀ ਦੱਸ ਦਿੱਤਾ ਕਿ ਜਦੋਂ ਤੱਕ ਮੁੱਖ ਮੰਤਰੀ ਹਸਪਤਾਲ ਤੋਂ ਬਾਹਰ ਨਹੀਂ ਆ ਜਾਂਦੇ, ਡਿਸਚਾਰਜ ਨਹੀਂ ਹੋ ਜਾਂਦੇ, ਉਦੋਂ ਤੱਕ ਹੜ੍ਹ ਪੀੜਤਾਂ ਦੇ ਲਈ ਜਿਹੜੀ ਰਾਸ਼ੀ ਹੈ, ਮੁਆਵਜ਼ਾ ਹੈ, ਉਹ ਐਲਾਨਿਆ ਨਹੀਂ ਜਾਵੇਗਾ। ਮੁੱਖ ਮੰਤਰੀ ਦੇ ਆਉਣ ਤੱਕ ਦਾ ਇੰਤਜ਼ਾਰ ਕੀਤਾ ਜਾਵੇਗਾ, ਜਿਸ ਤੋਂ ਬਾਅਦ ਮੁਆਵਜ਼ਾ ਜਿਹੜਾ ਉਹ ਮਿਲੇਗਾ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
चीमा साहब बात करेंगे जी आपसे, बोलो जी।
ਹਾਂਜੀ ਜੀ, ਕੀ ਹਾਲਾਤ ਨੇ ਸੀਐਮ ਸਾਹਿਬ ਦੀ, ਸਿਹਤ ਕਿਵੇਂ ਨੇ ਜੀ? ਤੁਸੀਂ ਮਿਲ ਕੇ ਆਏ ਹੋ, ਥੋੜਾ ਦੱਸ ਦਿਓ।
2 ਦਿਨ ਪਹਿਲਾਂ ਮਾਨਯੋਗ ਸਾਡੇ punjab ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਗਈ ਸੀ, ਬਿਮਾਰ ਹੋ ਗਏ ਸੀ। ਕੱਲ੍ਹ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾ ਕਿ ਤੁਹਾਨੂੰ ਹਸਪੀਟਲ 'ਚ ਲੈ ਕੇ ਜਾਣਾ ਗਾ, ਕਿਉਂਕਿ ਪਲਸ ਰੇਟ ਜਿਹੜਾ ਉਹ ਘੱਟ ਗਿਆ ਸੀਗਾ। ਸੋ ਅੱਜ ਅਸੀਂ, ਮੈਂ ਤੇ ਮੇਰੇ ਕੈਬਨਿਟ ਦੇ ਕੁਲੀਗ aamadmiparty punjab ਦੇ ਪ੍ਰਧਾਨ ਅਮਨ ਅਰੋੜਾ ਜੀ, ਅਸੀਂ ਅੱਜ ਉਹਨਾਂ ਦਾ ਪਤਾ ਲੈ ਕੇ ਆਏਂਗੇ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇਗੇ, ਉਹਨਾਂ ਦਾ ਪਲਸ ਰੇਟ ਵੀ ਠੀਕ ਹੋ ਗਿਆ, ਔਰ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਦਿੱਤੀ ਆ ਕਿ ਤੁਸੀਂ ਇੱਕ ਜਾਂ 2 ਦਿਨ ਹੋਰ ਜਿਹੜਾ ਉਹ ਰੈਸਟ ਕਰੋ, ਹਸਪੀਟਲ 'ਚ ਰਹੋ, ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ। ਇਹ ਜਿਹੜੀ ਆ ਉਹਨਾਂ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ, ਮਾਨਯੋਗ CM ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾ ਗਾ ਕਿ ਲਗਭਗ 2 ਦਿਨ ਜਾਂ 3 ਦਿਨ ਜਿਹੜਾ ਹੈਗਾ ਹੋਰ ਹਸਪੀਟਲ 'ਚ ਰਹੋ। ਔਰ ਉਹ ਬੜੀ ਚੜ੍ਹਦੀ ਕਲਾ 'ਚ ਨੇ, ਠੀਕ ਨੇਗੇ, ਬੜੇ ਅੱਛੇ ਉਹ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜ੍ਹਾਤਾ ਸੀਗਾ, ਲਗਾਤਾਰ ਉਹ ਗੱਡੀ 'ਚ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਲਗਾਤਾਰ ਘੁੰਮਦੇ ਰਹੇ, ਦਿਨ ਰਾਤ 24 ਘੰਟੇ ਗੱਡੀਆਂ ਚੱਲਦੀਆਂ ਰਹੀਆਂ। ਉਹ ਸਮਝ ਲਾ ਮੈਂ ਸਮਝਦਾ ਉਸ ਕਰਕੇ ਥੋੜ੍ਹਾ ਉਹ ਬਿਮਾਰ ਹੋ ਗਏ ਸੀਗੇ, ਪਰ ਲੇਕਿਨ ਹੁਣ ਉਹ ਚੜ੍ਹਦੀ ਕਲਾ 'ਚ ਨੇਗੇ। ਅਮਨ ਜੀ।
ਦੇਖੋ, ਇਸ ਤਰ੍ਹਾਂ ਕਿ ਜਿਵੇਂ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਔਰ ਕੈਬਨਿਟ ਦੇ ਕੁਲੀਗ ਹਰਪਾਲ ਚੀਮਾ ਜੀ ਨੇ ਐਕਸਪਲੇਨ ਕੀਤਾ ਕਿ ਐਗਜ਼ਰਸ਼ਨ ਦੀ ਵਜ੍ਹਾ ਕਰਕੇ 2-3 ਦਿਨ ਜੋ ਸਫ਼ਰ ਚੱਲਦਾ ਰਿਹਾ, ਉਹਦੀ ਵਜ੍ਹਾ ਕਰਕੇ CM ਸਾਹਿਬ ਦੀ ਤਬੀਅਤ ਖਰਾਬ ਹੋਈ ਸੀਗੀ ਔਰ ਜੋ ਪਲਸ ਹੈ ਉਹ ਡਾਊਨ ਹੋਈ ਸੀਗੀ, ਪਰ ਹੁਣ ਪਲਸ ਵੀ ਰਿਕਵਰ ਹੋਈ ਹੈ ਔਰ ਅੱਗੇ ਨਾਲੋਂ ਸਿਹਤ ਦੇ ਵਿੱਚ ਕਾਫੀ ਇੰਪਰੂਵਮੈਂਟ ਹੈ। ਪਰ ਫਿਰ ਵੀ ਡਾਕਟਰਸ ਨੇ ਐਡਵਾਈਸ ਕੀਤਾ ਕਿ ਅਗਲੇ 2-3 ਦਿਨ ਹੋਰ ਧਿਆਨ ਰੱਖਣ ਦੀ ਲੋੜ ਹੈ, ਜਿਹਦੀ ਵਜ੍ਹਾ ਕਰਕੇ ਉਹ ਹਸਪੀਟਲਾਈਜ਼ ਨੇ ਜਿਹੜੇ ਉਹ ਐਜ਼ ਆਫ ਨਾਓ ਉਹ ਜੋ ਡਾਕਟਰਸ ਨੇ ਕਿਹਾ ਉਹ ਰਹਿਣਗੇ, ਪਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਸਾਡੇ ਦੋਨਾਂ ਤੋਂ ਉਹਨਾਂ ਨੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਉਹਨਾਂ ਬਾਰੇ ਔਰ ਹੜ੍ਹ ਪੀੜਤਾਂ ਬਾਰੇ, ਕਿਉਂਕਿ ਅਸੀਂ ਸਾਰੇ ਉਹਨਾਂ ਇਲਾਕਿਆਂ ਦੇ ਵਿੱਚ ਹੋ ਕੇ ਆਏ ਹਾਂ ਤੇ ਉਹਦੇ ਬਾਰੇ ਹਾਲ ਚਾਲ ਜਾਣਿਆ। ਉਹ ਚਾਹੇ ਇੱਥੇ ਤਬੀਅਤ ਨਾਸਾਜ਼ ਹੋਣ ਦੀ ਵਜ੍ਹਾ ਕਰਕੇ ਚਾਹੇ ਹਸਪਤਾਲ ਦੇ ਬੈੱਡ ਉੱਪਰ ਨੇ, ਪਰ ਦਿਲ ਹੈ ਜਿਹੜਾ ਉਹਨਾਂ ਦਾ ਦਿਲ ਔਰ ਦਿਮਾਗ ਉਹ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੇ ਨਾਲ ਹੀ ਹੈ ਤੇ ਉਹਨਾਂ ਦਾ ਸੰਦੇਸ਼ ਪੰਜਾਬ ਔਰ ਪੰਜਾਬ ਵਾਸੀਆਂ ਨੂੰ ਇੱਕੋ ਹੀ ਹੈ ਕਿ 2-3 ਦਿਨਾਂ ਦੇ ਵਿੱਚ ਵਿੱਚ ਉਹ ਬੜੀ ਜਲਦੀ ਹੀ ਸਿਹਤਯਾਬ ਹੋ ਕੇ ਫੇਰ ਦੁਬਾਰਾ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾਣਗੇ, ਆਪਦੇ ਭੈਣ ਭਰਾਵਾਂ ਲੋਕਾਂ ਨੂੰ ਮਿਲਣਗੇ ਔਰ ਜਿਸ ਕਿਸੇ ਦਾ ਵੀ ਕੋਈ ਨੁਕਸਾਨ ਹੋਇਆ, ਇਹ ਉਹਨਾਂ ਵੱਲੋਂ ਬੜਾ ਕੈਟੇਗੋਰੀਕਲ ਭਰੋਸਾ ਵਿਸ਼ਵਾਸ CM ਸਾਹਿਬ ਵੱਲੋਂ ਪੰਜਾਬ ਦੇ ਲੋਕਾਂ ਨੂੰ ਦਵਾਇਆ ਗਿਆ ਕਿ ਜਿਸ ਦਾ ਜੋ ਵੀ ਨੁਕਸਾਨ ਹੋਇਆ, ਚਾਹੇ ਕੋਈ ਫਸਲਾਂ ਦਾ ਹੋਇਆ, ਚਾਹੇ ਕੋਈ ਘਰਾਂ ਦਾ ਹੋਇਆ, ਚਾਹੇ ਕੋਈ ਡੰਗਰ ਪਸ਼ੂਆਂ ਦਾ ਹੋਇਆ, ਜੋ ਵੀ ਨੁਕਸਾਨ ਹੋਇਆ ਉਹਦਾ ਸਾਰਾ ਮੁਆਵਜ਼ਾ ਜਿਹੜਾ ਉਹ ਪਹਿਲ ਦੇ ਆਧਾਰ ਦੇ ਉੱਪਰ CM ਸਾਹਿਬ ਆਪ ਉਹਨੂੰ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਤੱਕ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਪਹੁੰਚਾਉਣਗੇ। ਸੋ ਪੰਜਾਬ ਦੇ ਲੋਕਾਂ ਨੂੰ ਮੈਂ ਇਹੀ ਬੇਨਤੀ ਅਸੀਂ ਕਰਾਂਗੇ ਕਿ ਬੇਸ਼ੱਕ ਤਬੀਅਤ ਨਾਸਾਜ਼ ਹੋਣ ਕਰਕੇ ਅੱਜ 2-3 ਦਿਨ ਉਹ ਤੁਹਾਡੇ ਤੋਂ ਦੂਰ ਰਹਿਣਗੇ, ਪਰ ਦਿਲ ਦਿਮਾਗ ਹੈ ਉਹਨਾਂ ਦਾ ਉਹ ਲੋਕਾਂ ਦੇ ਨਾਲ ਹੀ। ਔਰ ਇਸ ਤੋਂ ਬਾਅਦ ਖੁਦ ਆਪ ਜਾ ਕੇ ਔਰ ਜੋ ਖਾਸ ਤੌਰ ਤੇ ਜੋ ਮੁਆਵਜ਼ੇ ਦੀ ਗੱਲ ਉਹਨਾਂ ਨੇ ਕਹੀ ਹੈ ਉਹ ਬੜਾ ਕੈਟੇਗੋਰੀਕਲੀ ਕਹੀ ਹੈ ਔਰ ਮੈਂ ਵਿਸ਼ਵਾਸ ਦਵਾਉਂਦਾ ਕਿ ਪੂਰੀ ਦੀ ਪੂਰੀ ਕੱਲ੍ਹ ਵੀ ਕੈਬਨਿਟ ਇਹਨਾਂ ਮਸਲਿਆਂ ਦੇ ਹੀ, ਇਹਨਾਂ ਮੁੱਦਿਆਂ ਦੇ ਉੱਪਰ ਹੀ ਰੱਖੀ ਗਈ ਸੀਗੀ, ਪਰ ਹਸਪੀਟਲਾਈਜ਼ ਹੋਣ ਕਰਕੇ ਉਹ ਅੱਗੇ 2 ਦਿਨਾਂ ਲਈ ਪੋਸਟਪੋਨ ਕਰਨੀ ਪਈ ਹੈ। ਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੀ ਪੰਜਾਬ ਸਰਕਾਰ, aamadmiparty ਅੱਜ ਹੜ੍ਹ ਪੀੜਤ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਦੁੱਖ ਦਰਦ ਦੇ।
ऑनरेबल cmpunjab सरदार भगवंत सिंह मान जी पिछले 2-3 दिन से बीमार थे। कल रात उनको हॉस्पिटलाइज किया गया था। आज हम उनकी जो सेहत है उसका हालचाल जानने के लिए मैं और हमारे punjab के प्रधान aamadmiparty के अमन अरोड़ा जी, कैबिनेट मंत्री, हम जाके उनका हालचाल पूछ के आए। बिल्कुल वो स्वस्थ हैं, चढ़ती कला में हैं, बहुत जल्दी वो स्वस्थ होकर लोगों के बीच में जाएंगे। और डॉक्टरों ने उन्हें सलाह दी है कि 2 दिन और आराम कर लो, 2 दिन रेस्ट करने की उनको रिक्वेस्ट जो है डॉक्टरों ने की है, तो उनको मान के वो हॉस्पिटल में है। 2 दिन के बाद लोगों में बीच में जाएंगे और बिल्कुल वो अब भी उन्होंने हमारे से जो जितनी बात करी है, लोगों की बात करी है कि punjab में हड़ की पोजीशन क्या है, और जब ठीक होंगे लोगों के बीच जाके जितना मुआवजा बनता है लोगों का वो मुआवजा भी देंगे और लोगों के साथ हैं। अब भी वो punjab के लोगों की बात कर रहे हैं, अब भी punjab के लोगों की बात उन्होंने हमें कहा कि जाओ लोगों के बीच में रहो।
ਸੋ ਜਿੱਥੇ ਇੱਕ ਪਾਸੇ punjab ਵਾਸੀ ਲਗਾਤਾਰ ਇਸ ਚੀਜ਼ ਦੀ ਵੇਟ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ ਕਿ ਸਾਨੂੰ ਮੁਆਵਜ਼ਾ ਮਿਲੇਗਾ, ਤਾਂ ਉੱਥੇ ਹੀ ਇੱਕ ਵਾਰ ਫਿਰ ਤੋਂ ਇਸ ਦੇ ਉੱਪਰ ਠਹਿਰਾਅ ਜਿਹੜਾ ਲੱਗ ਗਿਆ ਹੈ, ਕਿਉਂਕਿ ਮੁੱਖ ਮੰਤਰੀ ਨੇ ਜਿਹੜੇ ਬਿਮਾਰ ਨੇ ਤੇ ਉਹਨਾਂ ਦੇ ਬਾਹਰ ਆਉਣ ਤੱਕ, ਹਸਪਤਾਲ ਚੋਂ ਬਾਹਰ ਆਉਣ ਤੱਕ, ਡਿਸਚਾਰਜ ਹੋਣ ਤੱਕ ਕੋਈ ਸੰਭਾਵਨਾ ਜਿਹੜੀ ਉਹ ਨਹੀਂ ਲੱਗ ਰਹੀ ਕਿ ਕਿਸੇ ਨੂੰ ਮੁਆਵਜ਼ਾ ਮਿਲੇਗਾ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।